ਤੁਸੀਂ ਜਦੋਂ ਇੰਗਲੈਂਡ ਆਏ ਸੀਗੇ, ਬੜੇ ਤਿੱਖੇ ਸਵਾਲ ਤੁਹਾਨੂੰ ਹੋਏ ਸੀਗੇ। ਤੁਸੀਂ ਹਰ ਸਟੇਜ ਤੇ ਕਿਹਾ ਸੀਗਾ, ਜਿੱਥੋਂ ਤੱਕ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ, ਤੁਸੀਂ ਕਿਹਾ ਸੀਗਾ ਕਿ ਆਹ ਜਿਹੜੀ ਸੰਗਤ ਦੇ ਖਿਆਲ ਨੇ, ਮੈਂ ਸੁਖਬੀਰ ਸਿੰਘ ਬਾਦਲ ਕੋਲ ਹੂਬਹੂ ਪਹੁੰਚਾਵਾਂਗਾ।
ਹਾਂ, ਤੁਸੀਂ ਇਹ ਦੇਖੋ,
ਮੇਰਾ ਸਵਾਲ ਹੈ ਕਿ ਪਹੁੰਚਾਏ ਤੁਸੀਂ ਉਹ ਸਵਾਲ?
ਬਿਲਕੁਲ, ਮੈਂ ਤੁਹਾਨੂੰ ਇਹ ਦੱਸਾਂ, ਉਹ ਸਵਾਲ ਲੈ ਕੇ ਮੈਂ ਹੈੱਡ ਕੁਆਟਰ ਗਿਆ ਸ਼੍ਰੋਮਣੀ ਅਕਾਲੀ ਦਲ ਦਾ, ਜਿਹੜਾ 28 ਸੈਕਟਰ ਦੇ ਵਿੱਚ ਮੱਧਿਆ ਮਾਰਗ ਤੇ ਆ ਚੰਡੀਗੜ੍ਹ। ਉੱਥੇ ਜਾ ਕੇ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਉਦੋਂ ਮੀਟਿੰਗ ਹੋਣੀ ਸੀ, ਇੱਕ ਪ੍ਰੈਸ ਕਾਨਫਰੰਸ ਹੋਣੀ ਸੀ, ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਜੀ, ਕਹਿੰਦੇ ਬਾਹਰੋਂ ਕਿਵੇਂ ਵਿਚਾਰ ਆ ਕਿ ਅਕਾਲੀਆਂ ਨੂੰ ਤਾਂ ਬੜੀ ਕੁੱਟ, ਇਹੋ ਜਿਹੀਆਂ ਗੱਲਾਂ ਕਰਦੇ, ਹੱਸਣ ਲੱਗ ਪਏ।
ਪਤਾ ਉਹਨਾਂ ਨੂੰ।
ਮੈਂ ਉਹਨਾਂ ਨੂੰ ਪਤਾ ਸਾਰੀ ਗੱਲ ਦਾ। ਮੈਂ ਕਿਹਾ ਜੀ ਬਹੁਤ ਬੁਰੀ ਹਾਲਤ ਹੈ, ਲੋਕ ਪੈਰ ਪੈਰ ਤੇ ਸਵਾਲ ਕਰਦੇ ਆ, ਮੈਨੂੰ ਵੀ ਬੜੇ ਸਵਾਲ ਕੀਤੇ। ਮੈਂ 2.5 ਘੰਟੇ ਉਹਨਾਂ ਦੇ ਨਾਲ ਜੋ ਗੱਲਬਾਤ ਕੀਤੀ, ਉਹਦੀ ਰਿਕਾਰਡਿੰਗ ਹੈ, ਜੇ ਕਹੋ ਤੇ ਮੈਂ ਤੁਹਾਨੂੰ ਉਹ ਸੁਣਾ ਦੇਣਾ।
ਬਿਲਕੁਲ।
ਤੇ ਉਹਦੇ ਕਹਿੰਦੇ ਯਾਰ ਗੱਲ ਦੱਸੋ ਕੀ ਉਹਦੇ ਚ। ਮੈਂ ਕਿਹਾ ਗੱਲ ਉਹਦੇ ਵਿੱਚ ਇਹ ਆ, ਉਹ ਕਹਿੰਦੇ ਕਿ ਜਾਂ ਤਾਂ ਸਟੈਪ ਡਾਊਨ ਕਰ ਦੇਣ ਸੁਖਬੀਰ ਸਿੰਘ ਬਾਦਲ, ਜਾਂ ਫਿਰ ਜਿਹੜੇ ਉਹਨਾਂ ਦੇ ਸਲਾਹਕਾਰ ਨੇ ਉਹ ਸਲਾਹਕਾਰ ਬਦਲ ਲੈਣ। ਮੈਂ ਕਿਹਾ ਦੋਨਾਂ ਦੇ ਵਿੱਚੋਂ ਚੁਆਇਸ ਤੁਸੀਂ ਕਰਨੀ। ਓਨੇ ਚਿਰ ਨੂੰ ਉੱਥੇ ਬਲਵਿੰਦਰ ਸਿੰਘ ਭੂੰਦੜ ਆ ਗਏ। ਮੈਂ ਕਿਹਾ ਜੀ ਤੁਸੀਂ ਵੀ ਬੈਠ ਜਾਓ। ਉਹਨਾਂ ਦੀ ਹਾਜ਼ਰੀ ਦੇ ਵਿੱਚ ਮੈਂ ਸਾਰੀ ਗੱਲ ਕੀਤੀ। ਮੈਂ ਕਿਹਾ ਮੈਂ ਇੰਗਲੈਂਡ ਗਿਆ, ਫਿਰ ਉਸ ਤੋਂ ਬਾਅਦ ਮੈਂ ਯੂਰਪ ਦੇ ਕਈ ਦੇਸ਼ਾਂ 'ਚ ਗਿਆ, ਹਰ ਜਗ੍ਹਾ ਦੇ ਉੱਤੇ ਹਾਲੈਂਡ ਦੇ ਵਿੱਚ ਮੈਨੂੰ ਸਵਾਲ ਹੋਏ ਆ, ਸਵਿਟਜ਼ਰਲੈਂਡ ਦੇ ਵਿੱਚ ਸਵਾਲ ਹੋਏ ਨੇ, ਇਟਲੀ ਦੇ ਵਿੱਚ ਸਵਾਲ ਹੋਏ ਨੇ। ਇਟਲੀ ਦੇ ਵਿੱਚ ਤਾਂ ਇੰਜ ਸੀ ਕਿ ਕਬੱਡੀ ਟੂਰਨਾਮੈਂਟ ਸੀ, ਉਹਦੇ 'ਚ ਉਹਨਾਂ ਨੇ ਮੈਨੂੰ ਜਦੋਂ ਬੁਲਾਇਆ, ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਨਰਲ ਸਕੱਤਰ ਕਰਨੈਲ ਸਿੰਘ ਪੀਰ ਮੁਹੰਮਦ, ਤਾਂ ਵਿੱਚੋਂ ਉਸੇ ਵੇਲੇ ਬੰਦਿਆਂ ਨੇ ਸਟੇਜ ਤੇ ਆਣ ਕੇ ਕਿਹਾ ਕਿ ਕਰਨੈਲ ਸਿੰਘ ਪੀਰ ਮੁਹੰਮਦ ਦਾ ਅਸੀਂ ਸਤਿਕਾਰ ਕਰਦੇ ਹਾਂ, ਪਰ ਆ ਬਾਦਲ ਸ਼ਬਦ ਵਾਲਾ ਜਿਹੜਾ ਜਨਰਲ ਸਕੱਤਰ ਹੈ ਇਹ ਨਾਲੋਂ ਹਟਾਓ। ਤਾਂ ਉੱਥੇ ਉਹਨਾਂ ਦੀ ਆਪਸ 'ਚ ਰਿਫਟ ਪੈ ਗਈ। ਪਰ ਬਹੁਤ ਜਿਹੜਾ ਸਾਡੇ ਬੰਦਿਆਂ ਨੇ ਜਿਹਨਾਂ ਬੁਲਾਇਆ ਸੀ,
ਮਤਲਬ ਸ਼ਾਰਟ ਗੱਲ ਕਰੀਏ ਆਪਾਂ, ਤੁਹਾਡੀ ਉਹਨਾਂ ਨੇ ਫਿਰ ਗੱਲ ਮੰਨੀ ਨਹੀਂ ਕਿ ਆ ਵਿਦੇਸ਼ ਦੀਆਂ ਸੰਗਤਾਂ ਨੇ
ਉਹ ਕਹਿੰਦੇ ਜੀ ਇਹ ਸੋਸ਼ਲ ਮੀਡੀਆ ਤੇ ਰੌਲਾ ਹੈ, ਬਾਹਰਲੇ ਤਾਂ ਵੈਸੇ ਹੀ ਕਰਦੇ ਰਹਿੰਦੇ ਆ।
ਮਤਲਬ ਲਾਈਟ ਲਿਆ ਜਾਂ
ਉਹ ਇਹ ਗੱਲ ਕਹਿੰਦੇ ਕਿ ਬਾਹਰਲੇ ਤਾਂ ਉਂਝ ਹੀ ਆਪਣੇ ਉਲਟ ਨੇ, ਇਹ ਤਾਂ ਆਮ ਆਦਮੀ ਪਾਰਟੀ ਨੂੰ ਜ਼ਿਆਦਾ ਸਪੋਰਟ ਕਰਦੇ ਆ, ਜਾਂ ਇਹ ਸਿਮਰਨਜੀਤ ਸਿੰਘ ਮਾਨ ਨੂੰ ਸਪੋਰਟ ਕਰਦੇ ਆ, ਜਾਂ ਜਿਹੜੇ ਗਰਮ ਖਿਆਲੀ ਉਹਨਾਂ ਨੂੰ ਸਪੋਰਟ ਕਰਦੇ ਆ।
ਪਰ ਜੇ ਗਰਮ ਖਿਆਲੀਆਂ ਨੂੰ ਜਾਂ ਸਿਮਰਨਜੀਤ ਸਿੰਘ ਮਾਨ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਦੇ ਆ, ਤੇ ਕੀ ਕਾਰਨ ਹੈ ਕੱਲ ਤੱਕ ਉਹੀ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਸਪੋਰਟ ਕਰਦੇ ਸੀ?
ਕਿ ਇੱਕੋ ਇੱਕ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ।
ਕੱਲ ਤੱਕ ਇਹੀ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਸਪੋਰਟ ਕਰਦੇ ਸਨ ਪੂਰੀ ਤਰ੍ਹਾਂ ਜਿਹੜੇ ਵਿਦੇਸ਼ਾਂ 'ਚ। ਅੱਜ ਕੀ ਕਾਰਨ ਹੋਇਆ ਕਿ
ਜਦੋਂ ਉਹਨਾਂ ਨੇ ਗੱਲ ਨਹੀਂ ਸੁਣੀ, ਮੈਂ ਸਿੰਘ ਸਾਹਿਬਾਨ ਨੂੰ 2 ਸਫ਼ਿਆਂ ਦਾ ਅਸਤੀਫਾ ਦਿੱਤਾ। ਸਿੰਘ ਸਾਹਿਬ ਹੈਰਾਨ ਹੋ ਗਏ, ਉਹਨਾਂ ਨੇ ਅਸਤੀਫਾ ਪੜ੍ਹਿਆ, ਮੈਨੂੰ ਕਹਿੰਦੇ ਕਰਨੈਲ ਸਿੰਘ ਤੁਸੀਂ ਇਹ ਅਸਤੀਫਾ ਜਨਤਕ ਨਹੀਂ ਕਰਨਾ। ਗਿਆਨੀ ਰਘਬੀਰ ਸਿੰਘ ਜੀ ਨੇ ਕਿਹਾ ਤੁਸੀਂ ਜਾ ਕੇ ਅਕਾਲੀ ਲੀਡਰਸ਼ਿਪ ਨੂੰ ਸਮਝਾਓ ਕਿ ਤੁਹਾਡੇ ਭਲੇ ਲਈ ਹੈ, ਕਿ ਜਿਵੇਂ ਮਰੀਜ਼ ਹੁੰਦਾ ਹੈ ਨਾ, ਉਹਦੇ ਪੱਸ ਪੈ ਜਾਂਦੀ ਹੈ ਤੇ ਚੀਰਾ ਦੇਣਾ ਪੈਂਦਾ, ਆਪਰੇਸ਼ਨ ਕਰਨਾ ਪੈਂਦਾ, ਉਦੋਂ ਉਹਨੂੰ ਦਰਦ ਜ਼ਰੂਰ ਹੁੰਦੀ ਹੈ, ਪਰ ਉਹਨੂੰ ਜਿਹੜੀ ਰਿਲੀਫ ਮਿਲਦੀ ਹੈ, ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਉਹੋ ਜਿਹੀ ਰਿਲੀਫ ਮਿਲੇਗੀ। ਇੱਕ ਵੇਰਾ ਜਿਹੜਾ ਗੰਦ ਮੰਦ ਏ ਨਿਕਲ ਲੈਣ ਦਿਓ।
ਇਹ ਵੀ ਗੱਲ ਨਹੀਂ ਮੰਨੀ ਗਈ।